ਇਹ ਵੀ ਦੱਸਿਆ ਜਾਂਦਾ ਕਿ ਦਲ ਖ਼ਾਲਸਾ ਦੇ ਬਾਨੀ ਵੀ ਭਾਈ ਗਜਿੰਦਰ ਸਿੰਘ ਹੀ ਹੈ।
ਦਲ ਖ਼ਾਲਸਾ ਦੇ ਜਿਹੜੇ ਬਾਨੀ ਨੇ, ਇਹ ਮੈਂ ਸਮਝਾਂਗਾ ਕਿ ਇਹਦੇ 'ਚ ਸਰਦਾਰ ਕਪੂਰ ਸਿੰਘ ਦਾ ਬਹੁਤ ਰੋਲ ਹੈ, ਜਿਹੜੇ ਪ੍ਰੋਫੈਸਰ ਆਫ ਸਿੱਖੀਜ਼ਮ ਦੀ ਉਪਾਧੀ ਨਾਲ ਸਨਮਾਨਿਤ ਨੇ ਨਾ ਸਰਦਾਰ ਕਪੂਰ ਸਿੰਘ, ਉਹਨਾਂ ਦਾ ਬਹੁਤ ਵੱਡਾ ਰੋਲ ਹੈ।
ਹਾਂ ਹਾਂ
ਜਿਹੜੀ ਗਾਈਡਿੰਗ ਫੋਰਸ ਸੀਗੀ ਉਹ ਸਰਦਾਰ ਕਪੂਰ ਸਿੰਘ ਸੀਗੇ, ਔਰ ਜਿਹੜੀ ਕਾਢ ਸੀ ਦਲ ਖ਼ਾਲਸਾ ਨੂੰ ਬਣਾਉਣ ਦੀ, ਇਹ ਭਾਈ ਗਜਿੰਦਰ ਸਿੰਘ ਤੇ ਭਾਈ ਹਰਸਿਮਰਨ ਸਿੰਘ ਦੋਨਾਂ ਦੀ ਸਾਂਝੀ ਕਾਢ ਸੀ। ਇਹਨਾਂ ਦੋਨਾਂ ਵੱਲੋਂ ਹੀ ਇਸ ਨੂੰ ਇਨੀਸ਼ੀਏਟ ਕੀਤਾ ਗਿਆ। ਬਾਕੀ ਫਿਰ ਬਹੁਤ ਸਾਰੇ ਜਿਹੜੇ ਹੋਰ ਸਤਨਾਮ ਸਿੰਘ ਤੇ ਜਸਵੰਤ ਸਿੰਘ ਔਰ ਮਹਿੰਦਰ ਸਿੰਘ, ਬਹੁਤ ਸਾਰੇ ਲੋਕ ਉਸ ਵੇਲੇ ਪ੍ਰੈਜ਼ੀਡੀਅਮ ਦੇ ਵਿੱਚ ਸ਼ਾਮਲ ਹੁੰਦੇ ਨੇ, ਲੀਡਰਸ਼ਿਪ ਦੇ ਵਿੱਚ ਸ਼ਾਮਲ ਹੁੰਦੇ ਨੇ, ਲੇਕਿਨ ਮੇਨ ਜਿਹੜਾ ਦਿਮਾਗ ਸੀ ਉਹ ਭਾਈ ਗਜਿੰਦਰ ਸਿੰਘ ਤੇ ਭਾਈ ਹਰਸਿਮਰਨ ਸਿੰਘ ਦਾ ਸੀ। ਬਟ ਇਹਨਾਂ ਦੋਨਾਂ ਦੇ ਦਿਮਾਗ ਦੇ ਪਿੱਛੇ ਸਰਦਾਰ ਕਪੂਰ ਸਿੰਘ ਦਾ ਦਿਮਾਗ ਸੀ।
ਕਿ ਤੁਸੀਂ ਜੇਲ੍ਹ 'ਚ ਜਾ ਕੇ ਤਾਂ ਭਾਈ ਗਜਿੰਦਰ ਸਿੰਘ ਨੂੰ ਮਿਲਦੇ ਹੋ ਤੇ ਦਲ ਖ਼ਾਲਸਾ ਜੁਆਇਨ ਕਰਦੇ ਹੋ?
ਨਹੀਂ, ਉੱਥੇ ਦਲ ਖ਼ਾਲਸਾ ਆਰਗੇਨਾਈਜੇਸ਼ਨ ਦੀ ਉਸ ਵੇਲੇ ਕੋਈ ਵਿਵਸਥਾ ਨਹੀਂ ਸੀ ਹੈਗੀ, ਕਿਉਂਕਿ ਭਾਈ ਗਜਿੰਦਰ ਸਿੰਘ ਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਅੱਗੇ ਫਿਊਚਰ ਕੀ ਹੈ, ਹਾਈ ਕਿਉਂਕਿ ਉਹ ਹਾਈਜੈਕਿੰਗ ਕਰਕੇ ਗਏ ਸੀ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ, ਔਰ ਦੂਸਰੀ ਗੱਲ ਉਹਨਾਂ ਨੂੰ ਇਹ ਵੀ ਕਲੀਅਰ ਸੀ ਕਿ ਉਹਨਾਂ ਤੇ ਕੇਸ ਚੱਲੇਗਾ, ਉਹਨਾਂ ਨੂੰ ਬਾਹਰ ਖੁੱਲੇ ਆਮ ਮਤਲਬ ਐਕਟੀਵਿਟੀ ਕਰਨ ਦੀ ਇਜਾਜ਼ਤ ਨਹੀਂ ਹੋਏਗੀ।
ਹਾਂ।
ਸੋ ਉੱਥੇ ਦੋ ਹੀ ਆਰਗੇਨਾਈਜੇਸ਼ਨ ਸੀਗੀਆਂ। ਵੱਡੀ ਆਰਗੇਨਾਈਜੇਸ਼ਨ ਸੀਗੀ ਦਮਦਮੀ ਟਕਸਾਲ ਤੇ ਨਾਲ ਸੀਗੇ ਕੁਝ ਸਿੰਘ ਬੱਬਰ ਖਾਲਸਾ ਦੇ, ਉਹ ਬਹੁਤ ਥੋੜੇ ਸੀਗੇ ਤੇ ਬਹੁਤ ਜ਼ਿਆਦਾ ਜਿਹੜੇ ਸਿੰਘ ਸੀਗੇ ਉਹ ਦਮਦਮੀ ਟਕਸਾਲ ਨਾਲ ਜੁੜੇ ਹੋਏ ਸੀਗੇ। ਸੋ ਉੱਥੇ ਅਸੀਂ ਦਮਦਮੀ ਟਕਸਾਲ ਤੇ ਭਾਈ ਭਾਈ ਅਜੈਬ ਸਿੰਘ ਸੀਗੇ, ਭਾਈ ਦਵਿੰਦਰ ਸਿੰਘ ਸੀਗੇ, ਇਹ ਦਮਦਮੀ ਟਕਸਾਲ ਨੂੰ ਰਿਪਰੈਜ਼ੈਂਟ ਕਰਦੇ ਸੀ, ਤੇ ਬੱਬਰ ਖਾਲਸਾ ਚੋਂ ਭਾਈ ਕਾਹਨ ਸਿੰਘ ਸੀਗੇ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਅਸਲੀ ਨਾਂ ਭਾਈ ਮਨਮੋਹਨ ਸਿੰਘ ਵੀ ਹੈ, ਜਿਹੜੇ ਦਿੱਲੀ ਟਰਾਂਜ਼ਿਸਟਰ ਕਾਂਡ ਦੇ ਵਿੱਚ ਬਾਅਦ ਸ਼ਹੀਦ ਹੁੰਦੇ ਨੇ, ਉਹ ਉੱਥੇ ਸੀਗੇ। ਬਟ ਉਹ ਗਿਣਤੀ ਦੇ ਥੋੜੇ ਸੀਗੇ, ਇਹ ਬਹੁਤ ਜ਼ਿਆਦਾ ਸੀਗੇ ਦਮਦਮੀ ਟਕਸਾਲ ਵਾਲੇ। ਫਿਰ ਬਹੁਤ ਛੇਤੀ ਜਿਹੜੇ ਬੱਬਰ ਖਾਲਸਾ ਵਾਲੇ ਸੀਗੇ ਸਿੰਘ, ਉਹਨਾਂ ਨੂੰ ਬੱਬਰ ਖਾਲਸਾ ਦੇ ਕੈਂਪ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਤੇ ਭਾਈ ਮਨਮੋਹਨ ਸਿੰਘ ਮੇਰੇ ਵਾਕਫ ਸੀਗੇ ਪਹਿਲਾਂ ਤੋਂ ਹੀ, ਸੋ ਉਹ ਮੈਨੂੰ ਆਪਣੇ ਨਾਲ ਹੀ ਬੱਬਰ ਖਾਲਸਾ ਚ ਲੈ ਗਏ।
ਜਲਾ ਹਾਂ ਹਾਂ
ਸੋ ਮੈਂ ਉਹ ਆਪਣੇ ਆਪ ਨੂੰ ਉੱਥੇ ਪਹੁੰਚ ਕੇ ਮੇਰੇ ਨਾਲ ਦੇ ਸਾਥੀ ਤੇ ਮੈਂ, ਅਸੀਂ ਸਾਰਿਆਂ ਨੇ ਆਪਣੇ ਆਪ ਨੂੰ ਬੱਬਰ ਖਾਲਸਾ ਚ ਇਨਵੋਲਵ ਕਰ ਲਿਆ ਔਰ ਅਸੀਂ ਬੱਬਰ ਖਾਲਸਾ ਦੇ ਮੈਂਬਰ ਬਣ ਗਏ। ਤੇ
ਬੱਬਰ ਖਾਲਸਾ ਤੇ ਦਲ ਖ਼ਾਲਸਾ ਦਾ ਕਿਹੋ ਜਿਹਾ ਸੰਬੰਧ ਸੀ, ਕਿਸ ਤਰ੍ਹਾਂ ਦਲ ਖਾਲਸਾ?
ਬਹੁਤ ਅੱਛਾ ਸਬੰਧ ਸੀ। ਮੈਂ ਇਹ ਗੱਲ ਇਹ ਗੱਲ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਾਣ ਤੋਂ ਪਹਿਲਾਂ ਵੀ ਬੱਬਰ ਖਾਲਸਾ ਦਾ ਤੇ ਦਲ ਖ਼ਾਲਸਾ ਦਾ ਆਪਸ ਵਿੱਚ ਬਹੁਤ ਭਰਾਵਾਂ ਵਰਗਾ ਗੂੜਾ ਰਿਸ਼ਤਾ ਸੀਗਾ।
ਹਾਂ
ਦੋਨਾਂ ਮਤਲਬ ਦੋਨਾਂ ਦੋਨਾਂ ਜਥੇਬੰਦੀਆਂ ਦੇ ਮੋਢੀ ਆਗੂਆਂ ਦਾ ਆਪਸ ਵਿੱਚ ਬ੍ਰਦਰਲੀ ਰਿਲੇਸ਼ਨ ਸੀਗਾ, ਚਾਹੇ ਉਹ ਵਧਾਵਾ ਸਿੰਘ ਹੋਣ, ਚਾਹੇ ਤਲਵਿੰਦਰ ਸਿੰਘ ਹੋਣ, ਚਾਹੇ ਸੁਖਦੇਵ ਸਿੰਘ ਹੋਣ ਜਾਂ ਬਾਕੀ ਸਿੰਘ ਹੋਣ, ਇਹ ਸਾਰਿਆਂ ਦਾ ਦਲ ਖ਼ਾਲਸਾ ਦੇ ਭਾਈ ਗਜਿੰਦਰ ਸਿੰਘ ਤੇ ਇਹਨਾਂ ਦੇ ਸਾਥੀਆਂ ਨਾਲ ਬਹੁਤ ਹੀ ਪਿਆਰਲਾ ਤੇ ਨੇੜਲਾ ਰਿਸ਼ਤਾ ਸੀਗਾ। ਔਰ ਬਹੁਤ ਸਾਰੇ ਦਲ ਖ਼ਾਲਸਾ ਦੇ ਪ੍ਰੋਗਰਾਮਸ ਤੇ ਮੀਟਿੰਗਸ ਦੇ ਵਿੱਚ ਭਾਈ ਸੁਖਦੇਵ ਸਿੰਘ ਪਾਰਟਿਸਿਪੇਟ ਕਰਦੇ ਸੀ। ਔਰ ਇਹ ਵੀ ਗੱਲ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਜਦੋਂ ਦਲ ਖ਼ਾਲਸਾ ਨੇ ਇਕਾਸੀ ਦੀ ਹਾਈਜੈਕਿੰਗ ਕੀਤੀ ਹੈ ਤੇ ਜਿਹੜੀਆਂ ਟਿਕਟਾਂ ਖਰੀਦੀਆਂ ਗਈਆਂ ਪੰਜ ਜਹਾਜ਼ ਦੀਆਂ, ਇਹ ਚਾਰੇ ਮਲੰਗ ਸਿੱਖ ਸੀਗੇ, ਪੰਜੇ ਹੀ ਜਿਹੜੇ ਆਪਣੇ ਸੀਗੇ।
ਹੂੰ ਹੂੰ
ਉਹ ਬਹੁਤ, ਇਹਨਾਂ ਕੋਲ ਕਿਸੇ ਕੋਲ ਕੋਈ ਪੈਸਾ ਨਹੀਂ ਸੀ। ਕੋਈ ਵੀ ਪੈਸਾ ਨਹੀਂ ਸੀ।
ਕਿੱਥੋਂ ਆਇਆ ਪੈਸਾ ਫਿਰ? ਹੂੰ।
ਇਹਨਾਂ ਇਹਨਾਂ ਨੂੰ ਪੈਸਾ ਤਲਵਿੰਦਰ ਸਿੰਘ ਬੱਬਰ ਨੇ ਦਿੱਤਾ ਤੇ ਵਧਾਵਾ ਸਿੰਘ ਨੇ ਕਿਸੇ ਪਾਸਿਓਂ ਅਰੇਂਜ ਕਰਕੇ ਦਿੱਤਾ।